ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ, ਸਾਡੇ ਮੈਂਬਰ ਸਾਹਿਬਾਨ ਜਸਵਿੰਦਰ ਸਿੰਘ ਜੀ, ਲਾਭ ਸਿੰਘ ਜੀ, ਪ੍ਰੀਤਮ ਸਿੰਘ ਜੀ, ਮੱਖਣ ਸਿੰਘ ਜੀ, ਮੈਡਮ ਕਰਮਜੀਤ kaur, ਮੈਡਮ ਗੁਰਮੀਤ kaur, ਰਣਜੀਤ ਸਿੰਘ, ਬਲਜਿੰਦਰ ਸਿੰਘ ਆਪਣੇ ਮੈਂਬਰ ਸਾਹਿਬ, ਬਲਵੰਤ ਸਿੰਘ ਆਪਣੇ ਮੈਂਬਰ ਸਾਹਿਬ। ਸੋ ਸਾਰਿਆਂ ਨੂੰ ਆਪਾਂ school ਮੈਨੇਜਮੈਂਟ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਆ। ਆਪਣੇ ਬਲਵਿੰਦਰ ਸਿੰਘ ਭੋਲਾ ਜੀ, school management committee high school ਦੇ ਵੀ ਆਪਣੇ ਵਿੱਚ ਪਹੁੰਚੇ ਹੋਏ ਨੇ। ਬੂਟਾ ਸਿੰਘ ਜੀ ਪੇਂਟਰ ਆਪਣੇ ਇਸ ਕਮੇਟੀ ਦੇ ਚੇਅਰਮੈਨ ਸਾਹਿਬ ਨੇ, ਆਪਣੇ ਵਿੱਚ ਪਹੁੰਚ ਪਹੁੰਚੇ ਨੇਗੇ। ਸੋ ਮੈਂ ਹੁਣ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ। ਸੋ ਐਮਐਲਏ ਸਾਹਿਬ ਗੁਰਮੀਤ ਸਿੰਘ ਜੀ ਹੇਅਰ ਸਾਹਿਬ।
ਸਾਡੇ ਵਿੱਚ ਮੌਜੂਦ ਮੈਂਬਰ parliament Bhagwant Singh ji Mann, Jalur primary school ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਤੇ ਮੇਰੇ ਸਾਹਮਣੇ ਬੈਠੇ ਪਿਆਰੇ ਬੱਚੇ, ਅਸੀਂ ਧੰਨਵਾਦ ਕਰਦੇ ਹਾਂ ਮੈਂਬਰ parliament Bhagwant Singh Mann ਦਾ, ਜਿਨ੍ਹਾਂ ਨੇ school ਦੀ ਬਿਲਡਿੰਗ ਲਈ ਪੰਜ ਲੱਖ ਰੁਪਏ ਆਪਣੀ ਗ੍ਰਾਂਟ ਵਿੱਚੋਂ ਦਿੱਤੇ। ਤੁਸੀਂ ਸਾਰਿਆਂ ਨੇ ਹੋਰ ਸੋਸ਼ਲ ਮੀਡੀਆ ਤੇ ਜਾਂ ਜਿਹੜੇ ਅਖਬਾਰਾਂ 'ਚ ਤੁਸੀਂ ਪੜ੍ਹਦੇ ਹੋਵੋਗੇ ਕਿ ਜਿਹੜੇ ਐਮਪੀ ਸਾਹਿਬ ਨੇ ਜਿੰਨੀ ਉਹਨਾਂ ਦੀ ਗ੍ਰਾਂਟ ਜਾਂਦੀ ਆ, ਉਹਦੇ ਚੋਂ ਤਕਰੀਬਨ ਅੱਸੀ ਪ੍ਰਤੀਸ਼ਤ ਜਿਹੜੀ ਆ ਉਹ ਸਕੂਲਾਂ ਲਈ ਜਾਂਦੀ ਆ। ਮੈਨੂੰ ਨਹੀਂ ਲੱਗਦਾ ਕੋਈ ਵੀ ਇਸ ਤੋਂ ਪਹਿਲਾਂ ਜਿੰਨੇ ਐਮਪੀ ਰਹੇ ਆ, ਭਾਵੇਂ ਉਹ ਸੰਗਰੂਰ ਦੇ ਆ, ਭਾਵੇਂ ਉਹ punjab ਦੇ ਕਿਸੇ ਹੋਰ lok sabha ਹਲਕੇ ਦੇ ਆ, ਕਿਸੇ ਨੇ ਵੀ ਇੰਨੀ ਗ੍ਰਾਂਟ ਸਕੂਲਾਂ ਲਈ ਦਿੱਤੀ ਹੋਵੇ। ਇਹ ਪਹਿਲੇ ਐਮਪੀ ਨੇ ਮੈਨੂੰ ਲੱਗਦਾ ਜਿਨ੍ਹਾਂ ਨੇ ਰਿਕਾਰਡ ਬਣਾਇਆ ਵੀ ਇੰਨੀ ਗ੍ਰਾਂਟ, ਮੈਨੂੰ ਨਹੀਂ ਲੱਗਦਾ ਕੋਈ ਆਪਣੇ ਹਲਕੇ ਦਾ ਕੋਈ ਭਵਾਨੀ ਪਿੰਡ ਰਹਿ ਗਿਆ ਹੋਵੇ ਜਿੱਥੇ school ਨੂੰ ਗ੍ਰਾਂਟ ਨਾ ਗਈ ਹੋਵੇ। ਤਕਰੀਬਨ ਹਰ school ਨੂੰ ਗ੍ਰਾਂਟ ਗਈ ਹੈ, ਭਾਵੇਂ ਉਹ ਕਮਰਿਆਂ ਲਈ ਹੋਵੇ, ਭਾਵੇਂ ਬੱਚਿਆਂ ਦੇ ਪੀਣ ਲਈ ਪਾਣੀ ਲਈ ਆਰਓ ਦੀ ਹੋਵੇ, ਕੋਈ ਨਾ ਕੋਈ ਗ੍ਰਾਂਟ school ਨੂੰ ਗਈ ਹੋਈ ਹੈ। ਇਹਦੇ ਲਈ ਅਸੀਂ ਕਿਉਂਕਿ ਇੱਕ ਨਵੀਂ ਰਾਜਨੀਤਿਕ ਨਵੀਂ ਤਰ੍ਹਾਂ ਦੀ ਸੋਚ ਲੈ ਕੇ ਚੱਲੇ ਆ maan ਸਾਹਿਬ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਤਰਜੀਹ ਦੇਣੀ ਆ ਜਿਨ੍ਹਾਂ ਨੇ ਸਾਡਾ ਭਵਿੱਖ ਤੈਅ ਕਰਨਾ। ਇਹ ਜਿਹੜੇ ਬੱਚੇ ਮੇਰੇ ਸਾਹਮਣੇ ਬੈਠੇ ਆ, ਇਹਨਾਂ ਨੇ ਇਕੱਲੇ ਆਪਦੇ ਪਰਿਵਾਰਾਂ ਦਾ ਨਹੀਂ, ਇਕੱਲੇ punjab ਦਾ ਨਹੀਂ, ਇਹਨਾਂ ਨੇ ਸਾਡੇ ਮੁਲਕ ਦਾ ਜਿਹੜਾ ਭਵਿੱਖ ਹੈ, ਸਾਡੇ ਮੁਲਕ ਦੀ ਆਉਣ ਵਾਲੀ ਜਿਹੜੀ ਪ੍ਰਾਪਰਟੀ ਹੈ, ਬੱਚੇ ਆ। ਇਸੇ ਕਰਕੇ ਇਹਨਾਂ ਦਾ ਜੀਵਨ ਸਫਲ ਹੋਵੇ ਇਹ ਬਹੁਤ ਜ਼ਰੂਰੀ ਹੈ, ਫੇਰ ਹੀ ਜਿਹੜਾ ਸਾਡਾ ਮੁਲਕ ਹੈ ਉਹ ਤਰੱਕੀਆਂ ਕਰ ਸਕਦਾ। ਸੋ ਜ਼ਰੂਰਤ ਹੈ ਕਿ ਜਿਹੜੇ ਪਿੰਡਾਂ ਦੇ school ਆ, ਉਹਨਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ, ਉਹਨਾਂ 'ਚ ਜਿਹੜੇ ਬਿਲਡਿੰਗਾਂ ਦਾ ਇਨਫਰਾਸਟ੍ਰਕਚਰ ਆ ਉਹ ਬੜੀ ਮੰਦੀ ਹਾਲਾਤ ਆ ਉਹਨਾਂ ਦੀ, ਬੈਠਣ ਲਈ ਹਜੇ ਤੱਕ ਬੈਂਚ ਹੈ ਨਹੀਂ ਗੇ ਸਾਡੇ punjab 'ਚ। ਸੋ ਜਿਵੇਂ ਹਾਂਜੀ ਇਹ maan ਸਾਹਿਬ, ਅਸੀਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀਗਾ ਕਿ ਇਹਨਾਂ ਨੇ ਕਿਉਂਕਿ ਨਾ ਕਿਹਾ ਸੀ ਸਰਕਾਰ ਨੇ ਵੀ ਹਰੇਕ ਸਾਲ ਅਸੀਂ ਬਿਜਲੀ ਦੇ ਜਿਹੜੇ ਬਿੱਲ ਆ ਉਹਦੇ ਲਈ ਕੋਈ ਫੰਡ ਅਸੀਂ ਜਾਰੀ ਕਰਾਂਗੇ, ਪਰ ਹਜੇ ਤੱਕ ਵੀ ਬਹੁਤੇ school, ਮੇਰੇ ਤਾਂ ਸਕੂਲਾਂ 'ਚ ਮੀਟਰ ਹੀ ਹੈ ਨਹੀਂ ਗੇ।
ਹਾਂਜੀ, ਪੰਚਾਇਤਾਂ ਕਿੱਥੋਂ ਭਰਨੇ ਆ?
ਉੱਨੀ ਹਜ਼ਾਰ school ਨੇ ਤੇ ਮੈਨੂੰ ਲੱਗਦਾ ਇੱਥੇ ਚਾਰ ਹਜ਼ਾਰ ਸਕੂਲਾਂ 'ਚ ਉਹਨਾਂ ਨੇ ਕਹੇ ਸੀ ਵੀ ਮੀਟਰ ਹੈਗੇ ਆ, ਪੰਦਰਾਂ ਹਜ਼ਾਰ school 'ਚ ਮੀਟਰ ਤੱਕ ਹੈ ਨਹੀਂ ਗੇ ਪੰਜਾਬ 'ਚ।
ਨਹੀਂ, ਪਾਣੀ ਦੀ ਟੈਂਕੀ ਦਾ ਤੇ ਬਿਜਲੀ ਦਾ ਪੰਚਾਇਤ ਕਿੱਥੋਂ ਭਰੂਗੀ? school ਦਾ ਦਸ ਦਸ ਲੱਖ ਰੁਪਇਆ ਬਿੱਲ ਹੈ।
ਉਹੀ ਹੈ ਕਿਉਂਕਿ ਸਾਡੀ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਗੇ ਕਿ ਜਿਹੜੇ ਸਾਡੇ ਬੱਚਿਆਂ ਦੇ ਜਿਹੜੇ school ਨੇ
ਐਮਐਲਏ ਸਾਹਿਬ, ਚੌਂਤੀ ਲੱਖ ਰੁਪਇਆ ਵਾਟਰ ਬਾਕਸ ਦਾ ਬਿੱਲ ਖੜਾ ਹੈ।
ਪਿੰਡ ਦਾ ਵਾਟਰ ਵਰਕਸ
ਹਾਂਜੀ,
ਇਹ ਇਕੱਲੇ ਝਲੂਰ ਦਾ ਨਹੀਂ, ਸਾਰੇ ਪਿੰਡਾਂ ਦੀ ਇਹ ਸਮੱਸਿਆ ਹੈ।
ਦਸ ਦਸ ਪੰਦਰਾਂ ਪੰਦਰਾਂ ਲੱਖ ਤਾਂ ਕਾਮਨ ਹੀ ਹਰੇਕ ਪਿੰਡ।
ਪੰਦਰਾਂ ਲੱਖ ਦਾ ਕੰਮ ਨਹੀਂ।
ਕਹਿੰਦੇ ਆਪ ਹੀ ਭਰੋ। ਇਹ ਕੀ ਹੈ? ਸਰਕਾਰ ਕਾਹਦੇ ਵਾਸਤੇ ਹੈ? ਪਾਣੀ ਪੀਣ ਵਾਲਾ ਜੀ ਉਹ ਹਜੇ ਤੱਕ ਮੁਹੱਈਆ ਨਹੀਂ ਕਰਾ ਸਕੇ ਸੱਤਰ ਸਾਲ। ਇਹ ਤਾਂ ਫੰਡਾਮੈਂਟਲ ਰਾਈਟਸ ਨੇ ਤਾਂ ਆਪਣੇ।
ਚਲੋ ਐਮਪੀ ਸਾਹਿਬ, ਕਿਉਂਕਿ ਅੱਗੇ ਜਾਣਾ ਐਮਪੀ ਸਾਹਿਬ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਐਮਪੀ ਸਾਹਿਬ ਇਹ ਦੱਸਣਾ ਚਾਹੁੰਦਾ, ਜਿਵੇਂ ਤੁਸੀਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਸਕੂਲਾਂ ਨੂੰ ਤਰਜੀਹ ਦਿੰਦੇ ਹੋ, ਮੈਂ ਉਵੇਂ ਦੱਸਣਾ ਚਾਹੁੰਦਾ ਜਿਹੜੀ ਇਹ ਪਿੰਡ ਹੈ, ਇੱਥੋਂ ਦੇ ਲੋਕ ਨੇ, ਇਹ ਆਪ ਬੜਾ school ਦੀ ਤਰੱਕੀ ਲਈ ਬੜਾ ਆਪ ਉਪਰਾਲਾ ਕਰਦੇ ਆ। ਮੈਂ ਜੇ ਨਾਮ ਲਵਾਂ ਤਾਂ ਉਹ ਗੱਲ ਲੰਬੀ ਹੋ ਜੂਗੀ। ਮੇਰੇ ਯਾਦ ਹੈ ਪਿੱਛੇ ਜੇ school ਦੇ ਜਿਹੜੇ ਮਤਲਬ ਕਿ ਬੈਂਚਾਂ ਲਈ ਪਿੰਡ ਦੇ ਲੋਕਾਂ ਨੇ ਉਪਰਾਲਾ ਕੀਤਾ, ਸਾਰਿਆਂ ਨੇ ਪੈਸੇ ਪਾ ਕੇ ਇੱਥੇ ਸਾਰੇ ਬੱਚਿਆਂ ਨੂੰ ਬੈਠਣ ਲਈ ਬੈਂਚਾਂ ਦਾ ਪ੍ਰਬੰਧ ਪਿੰਡ ਦੇ ਲੋਕਾਂ ਨੇ ਕਰਕੇ ਦਿੱਤਾ। ਸੋ ਉਸ ਤੋਂ ਬਾਅਦ ਹੀ ਆਪਾਂ ਇੱਥੇ ਜਿਹੜੀ ਇਹ ਗ੍ਰਾਂਟ ਦਿੱਤੀ ਸੀਗੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਪਿੰਡ ਝਲੂਰ ਦੀ ਵੀ ਤੇ ਹੋਰ ਵੀ ਜਿੰਨੇ ਪੰਜਾਬ ਦੇ school ਹੈ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੁਬਾਰਾ ਜਿੱਤੋ ਤੇ ਜਿੱਤੋਗੇ ਵੀ। ਤੇ ਐਤਕੀ ਜੇ ਪੰਜ ਲੱਖ ਦਿੱਤਾ, ਅਸੀਂ ਉਮੀਦ ਕਰਦੇ ਹਾਂ ਵੀ ਅਗਲੀ ਵਾਰ ਘੱਟੋ ਘੱਟ ਦਸ ਲੱਖ ਰੁਪਈਆ ਝਲੂਰ ਦੇ school ਨੂੰ ਦੇਵਾਂਗੇ। ਹਾਂ, ਆਪਾਂ ਕਿਉਂਕਿ ਐਮਪੀ ਫੰਡ ਵੀ ਜਿਹੜਾ ਐਤਕੀ ਸਾਲ ਦਾ ਪੰਜ ਕਰੋੜ ਸੀ, ਅਗਲੀ ਵਾਰੀ ਪੰਦਰਾਂ ਕਰੋੜ ਰੁਪਈਆ ਜਿਹੜਾ ਸਾਲ ਦਾ ਹੋ ਰਿਹਾ, ਸੋ ਫਿਰ ਤਾਂ ਪੰਦਰਾਂ ਲੱਖ ਬਣਦਾ, ਤਿੰਨ ਗੁਣਾ ਬਣਦਾ।
ਤਿੰਨ ਗੁਣਾ ਕਰ।
ਸੋ ਐਮਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰੂੰਗਾ bhagwant Singh Mann ਜੀ ਨੂੰ ਕਿ ਉਹ ਬੱਚਿਆਂ ਤੇ ਜਿਹੜੇ ਪਿੰਡ ਵਾਸੀਆਂ ਦੇ ਲਈ ਬੋਲਣ।
ਇਤਿਹਾਸਕ ਪਿੰਡ ਝਲੂਰ, ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, school ਦੇ ਹੈਡਮਾਸਟਰ, ਉਹਨਾਂ ਦਾ ਸਟਾਫ, ਪਿਆਰੇ ਪਿਆਰੇ ਬੱਚੇ, ਸਾਡੀ ਪਾਰਟੀ ਦੇ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ ਬਰਨਾਲਾ ਜ਼ਿਲ੍ਹੇ ਦੇ ਤੇ ਪੱਤਰਕਾਰ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ maan ਸਨਮਾਨ ਦਿੱਤਾ ਹੈ। ਜਿਸ ਤਰ੍ਹਾਂ ਐਮਐਲਏ ਬਰਨਾਲਾ ਨੇ ਦੱਸਿਆ ਕਿ ਸਾਡੀ ਪ੍ਰਾਇੋਰਟੀ ਜਿਹੜੀ ਹੈ ਉਹ ਸਕੂਲਾਂ ਨੂੰ ਹੈ।
ਹਜੇ ਥੋੜੇ ਜਿਹੇ ਸਾਲ ਪਹਿਲਾਂ ਜੇ ਝਾਤ ਮਾਰੀਏ ਤਾਂ ਇਹਨਾਂ ਸਕੂਲਾਂ ਚੋਂ, ਸਰਕਾਰੀ ਸਕੂਲਾਂ ਚੋਂ ਨਿਕਲ ਕੇ ਜੱਜ ਬਣਦੇ ਸੀ, ਡੀਸੀ ਲੱਗਦੇ ਸੀ, ਵੱਡੇ ਵੱਡੇ ਅਫਸਰ ਬਣਦੇ ਸੀ। ਆਪਾਂ ਹਜੇ ਵੀ ਬਜ਼ੁਰਗ ਕਹਿ ਦਿੰਦੇ ਨੇ ਕਿ ਫਲਾਨਾ ਬੰਦਾ ਪੁਰਾਣੀਆਂ ਦਸ ਪੜ੍ਹਿਆ ਹੋਇਆ, ਜਿਵੇਂ ਕਹਿੰਦੇ ਪੁਰਾਣੀਆਂ ਦਸ ਪੜ੍ਹਿਆ, ਅੱਜ ਕੱਲ੍ਹ ਦੇ ਐਮਏ ਦੇ ਬਰਾਬਰ। ਇਹਦਾ ਮਤਲਬ ਪੁਰਾਣੀ ਪੜ੍ਹਾਈ ਵਧੀਆ ਹੁੰਦੀ ਸੀ। ਉਹ ਕਹਿੰਦੇ ਨੇ ਪੁਰਾਣੀਆਂ ਪੰਜ ਪੜ੍ਹਿਆ ਹੋਇਆ, ਇਹਦਾ ਮਤਲਬ ਪਹਿਲੀਆਂ ਵਾਲੀ ਪੜ੍ਹਾਈ ਜ਼ਿਆਦਾ ਵਧੀਆ ਹੁੰਦੀ ਸੀ। ਹੁਣ ਮਾਸਟਰ ਹੈਗੇ ਨੇ, ਕਾਬਲ ਮਾਸਟਰ ਹੈਗੇ ਨੇ, ਪਰ ਬੱਚਿਆਂ ਦੇ ਬੈਠਣ ਲਈ ਬੈਂਚ ਹੈ ਨਹੀਂ, ਪਾਣੀ ਹੈ ਨਹੀਂ ਪੀਣ ਨੂੰ, ਮਿਡ ਡੇ ਮੀਲ ਵਾਲਿਆਂ ਵਾਸਤੇ ਸ਼ੈੱਡ ਹੈ ਨਹੀਂ, ਫਿਰ ਮਾਸਟਰ ਕੁਝ ਨਹੀਂ ਕਰ ਸਕਦੇ। ਮੈਂ ਹੁਣ ਦਸ ਮਿੰਟ ਪੰਦਰਾਂ ਮਿੰਟ ਪਹਿਲਾਂ ਸੰਘੇੜੇ ਦੇ school ਨੂੰ ਚਾਰ ਲੱਖ ਰੁਪਏ ਦਿੱਤਾ ਸੀ, ਉਹਨਾਂ ਨੇ ਕਮਰੇ ਬਣਾਏ ਨੇ, ਸ਼ਾਨਦਾਰ ਬਰਾਂਡਾ ਬਣਾਇਆ। ਤੁਹਾਡੇ school ਨੂੰ ਪੰਜ ਲੱਖ ਰੁਪਏ ਦਿੱਤਾ, ਤੁਸੀਂ ਆਹ ਬਿਲਡਿੰਗ ਬਣਾਈ ਹੈ ਤੇ ਪਿੰਡ ਵੱਲੋਂ ਤੁਸੀਂ ਉਪਰਾਲਾ ਕਰਕੇ ਬੈਂਚ ਵੀ ਇੱਥੇ ਦਿੱਤੇ ਨੇ। ਆਮ ਘਰਾਂ ਦੇ, ਆਮ ਲੋਕਾਂ ਦੇ ਬੱਚੇ ਇੱਥੇ ਪੜ੍ਹਦੇ ਆ, ਜਿਨ੍ਹਾਂ ਦੀ ਪਹੁੰਚ ਪ੍ਰਾਈਵੇਟ ਸਕੂਲਾਂ ਦੀ ਫੀਸ ਤੱਕ ਹੈ ਨਹੀਂ। ਜੇ ਨੀਅਤ ਸਾਫ਼ ਹੋਵੇ ਤਾਂ ਸਰਕਾਰੀ school ਵੀ ਪ੍ਰਾਇਮਰੀ ਨਾਲ ਪ੍ਰਾਈਵੇਟ ਸਕੂਲਾਂ ਨਾਲੋਂ ਬੈਟਰ ਰਿਜ਼ਲਟ ਦੇ ਸਕਦੇ ਨੇ, ਪਰ ਜਦੋਂ ਲੀਡਰਾਂ ਦੇ ਆਪ ਹਿੱਸੇ ਨੇ ਪ੍ਰਾਈਵੇਟ ਸਕੂਲਾਂ 'ਚ, ਫਿਰ ਉਹ ਕਿਉਂ ਚਾਹਣਗੇ ਵੀ ਸਰਕਾਰੀ school 'ਚ ਬੱਚੇ ਵੱਧ ਹੋਣ? ਉਹ ਤਾਂ ਚਾਹਣਗੇ ਕਿ ਇੱਥੋਂ ਬੱਚੇ ਘਟ ਜਾਣ। ਉਹ ਮਜਬੂਰਨ ਮਾਪਿਆਂ ਨੂੰ ਆਪਣੇ ਢਿੱਡ ਨੂੰ ਗੰਢਾਂ ਦੇ ਕੇ ਪ੍ਰਾਈਵੇਟ ਹੀ ਪੜ੍ਹਾਉਣੇ ਪੈਣ ਤੇ ਪ੍ਰਾਈਵੇਟ ਮਨ ਮਰਜ਼ੀ ਨਾਲ ਫੀਸਾਂ ਵਧਾਉਂਦੇ ਆ। ਸੋ ਵੀਰੋ, ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਵਧੀਆ ਆਉਣ ਲੱਗ ਗਿਆ। ਦਿੱਲੀ ਦੇ ਵਿੱਚ ਚਾਰ ਹਜ਼ਾਰ ਦੇ ਲਗਭਗ ਬੱਚੇ ਇਸ ਸਾਲ ਪ੍ਰਾਈਵੇਟ ਚੋਂ ਹਟਾ ਕੇ ਅਫਸਰਾਂ ਨੇ ਵੀ ਸਰਕਾਰੀ ਚਲਾ ਕੇ ਦਿੱਲੀ ਦੇ ਸਰਕਾਰੀ ਸਕੂਲਾਂ 'ਚ ਸਿੰਥੈਟਿਕ ਟਰੈਕ ਬਣ ਰਹੇ ਨੇ, ਲਿਫਟਾਂ ਲੱਗ ਰਹੀਆਂ ਨੇ, ਸਵਿਮਿੰਗ ਪੂਲ ਬਣ ਰਹੇ ਨੇ। ਦਿੱਲੀ ਦੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ Harvard University Houston America, Oxford University London England ਦੇ ਵਿੱਚ ਤੇ ਸਿੰਗਾਪੁਰ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਲਿਜਾ ਕੇ ਸਰਕਾਰ ਆਪਦੇ ਖਰਚੇ ਤੇ ਉਹਨਾਂ ਨੂੰ ਪੜ੍ਹਾਈ ਦੇ ਨਵੇਂ-ਨਵੇਂ ਤਰੀਕੇ ਸਿਖਾ ਕੇ ਲਿਆਉਂਦੀ ਹੈ। ਉਹ ਇੱਥੇ ਆ ਕੇ ਆਪਣੇ ਕੁਲੀਗ ਨੂੰ ਸਿਖਾਉਂਦੇ ਨੇ ਤੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਜੇ ਨੀਅਤ ਸਾਫ਼ ਹੋਵੇ। ਇੱਥੇ ਹਰ ਚੀਜ਼ ਸਰਕਾਰੀ ਜਿਹੜੀ ਹੈ ਬੰਦ ਕਰਤੀ। ਸਰਕਾਰੀ ਹਸਪਤਾਲ ਜਿਹੜੇ ਨੇ ਉਹ ਆਪ ਬਿਮਾਰ ਪਏ ਨੇ। ਸਰਕਾਰੀ ਹਸਪਤਾਲਾਂ 'ਚ ਕੋਈ ਦਵਾਈ ਨਹੀਂ, ਕੋਈ ਡਾਕਟਰ ਨਹੀਂ। ਕਾਗਜ਼ਾਂ 'ਚ ਤੁਹਾਡੇ ਪਿੰਡ ਵੀ ਹਸਪਤਾਲ ਹੋਊਗਾ, ਚੱਲਦਾ ਵੀ ਹੋਊਗਾ ਕਾਗਜ਼ਾਂ 'ਚ।
ਮੈਂ ਵੈਂਟੀਲੇਟਰ ਦੇਣਾ ਚਾਹੁੰਦਾ ਸੀ ਬਰਨਾਲੇ ਵਾਲੇ ਹਸਪਤਾਲ ਨੂੰ, ਦੋ ਵੈਂਟੀਲੇਟਰ, ਕਿਉਂਕਿ ਜਦੋਂ ਲੁਧਿਆਣੇ ਜਾਂ ਪਟਿਆਲੇ ਤੱਕ ਪਹੁੰਚਦੇ ਆ ਬਹੁਤ ਸਾਰੇ ਜਾਨਾਂ ਕੀਮਤੀ ਚਲੇ ਜਾਂਦੀ। ਵੈਂਟੀਲੇਟਰ ਦੇਣਾ ਚਾਹੁੰਦਾ ਸੀ, ਪੈਸੇ ਵਾਪਸ ਆ ਗਏ ਮੇਰੇ ਕੋਲੇ, ਮੈਂ ਪੈਸੇ ਜਾਰੀ ਕਰਤੇ ਸੀ। ਕਾਰਨ ਦੱਸਿਆ ਗਿਆ ਕਿ ਜੀ ਵੈਂਟੀਲੇਟਰ ਨੂੰ ਚਲਾਉਣ ਵਾਸਤੇ ਐਨਸਥੀਸੀਆ ਡਾਕਟਰ ਚਾਹੀਦਾ ਸਪੈਸ਼ਲਿਸਟ, ਉਹ ਸਾਡੇ ਕੋਲੇ ਹੈ ਨਹੀਂ। ਐਂਬੂਲੈਂਸਾਂ ਦਿੱਤੀਆਂ, ਡਾਇਲਸਿਸ ਦੀ ਮਸ਼ੀਨ ਕਿਹਾ, ਪਰ ਕਰੋਗੇ ਕੀ ਇਹਨਾਂ ਨੂੰ ਚਲਾਉਣ ਵਾਸਤੇ ਉਹਨਾਂ ਕੋਲ ਸਪੈਸ਼ਲਿਸਟ ਹੈ ਨਹੀਂ। ਭਦੌੜ ਐਂਬੂਲੈਂਸ ਦਿੱਤੀ ਹੈ, ਡਰਾਈਵਰ ਹੈ ਨਹੀਂ। ਡਰਾਈਵਰ ਨੂੰ ਫੋਨ ਕਰਕੇ ਬੁਲਾਉਣਾ ਪੈਂਦਾ ਪਹਿਲਾਂ। ਅਜੇ ਇੱਥੇ ਥੋੜ੍ਹਾ ਜਿਹਾ। ਸੋ ਹੈਲਥ ਤੇ ਐਜੂਕੇਸ਼ਨ ਨੂੰ ਤਾਂ ਬਿਲਕੁਲ ਹੀ ਭੁੱਲ ਗਏ। ਸ਼ੀਸ਼ਿਆਂ ਵਾਲੇ school ਖੁੱਲ ਗਏ, ਸ਼ੀਸ਼ਿਆਂ ਵਾਲੇ ਹਸਪਤਾਲ ਖੁੱਲ ਗਏ ਪ੍ਰਾਈਵੇਟ, ਜਿਹੜੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ। ਦਿੱਲੀ ਦੇ ਵਿੱਚ ਸਰਕਾਰੀ school ਤੇ ਸਰਕਾਰੀ ਹਸਪਤਾਲ ਚਮਕਦੇ ਨੇ, ਜਾ ਕੇ ਦੇਖਿਓ, ਕਿਸੇ ਰਿਸ਼ਤੇਦਾਰ ਤੋਂ ਪੁੱਛ ਲਿਓ, ਕੋਈ ਏਅਰਪੋਰਟ ਤੇ ਜਾਂਦਾ ਹੋਵੇ ਉਹਨਾਂ ਨੂੰ ਪੁੱਛ ਲਿਓ, ਮੁਹੱਲਾ ਕਲੀਨਿਕ ਜਾਂ ਸਰਕਾਰੀ ਸਕੂਲਾਂ ਦਾ ਜਿਹੜੀ ਸਥਿਤੀ ਹੈ ਕਿਹੋ ਜਿਹੀ ਦਿੱਲੀ 'ਚ। ਇੱਕ ਮੈਨੂੰ ਦਿੱਲੀ ਦੇ ਵਿੱਚ ਇੱਕ ਬੰਦਾ ਮਿਲਿਆ, parliament ਦੀ ਗੱਡੀ ਚਲਾਉਂਦਾ ਉਹ। parliament ਕੋਲੇ ਸੌ ਦੇ ਲਗਭਗ ਗੱਡੀਆਂ ਨੇ ਜਿਹੜੀਆਂ ਐਮਪੀਆਂ ਨੂੰ ਛੱਡ ਕੇ ਆਉਂਦੀਆਂ ਨੇ ਉਹਨਾਂ ਦੇ ਘਰਾਂ 'ਚ ਤੇ ਸ਼ਾਇਦ ਲੈ ਕੇ ਆਉਂਦੀਆਂ ਨੇ। ਚਲੋ ਆਪਾਂ ਤਾਂ punjab ਵਾਲੇ ਦਿੱਲੀ ਨੇੜੇ ਆ, ਆਪਦੀ ਗੱਡੀ ਵੀ ਲੈ ਜਾਂਦੇ ਹਾਂ। ਤਾਮਿਲਨਾਡੂ ਵਾਲੇ, ਕੇਰਲਾ ਵਾਲੇ ਉਹ ਬਾਈ ਏਅਰ ਹੀ ਆਉਂਦੇ ਆ, ਉਹਨਾਂ ਨੂੰ ਫਿਰ ਦਿੱਲੀ ਦੀ ਜਿਹੜੀ parliament ਦੀਆਂ ਗੱਡੀਆਂ ਲੈ ਕੇ ਜਾਂਦੀਆਂ। ਉਹ ਮੁੰਡਾ ਦਿੱਲੀ ਦਾ, ਉਹ ਮੈਨੂੰ ਇੱਕ ਦਿਨ ਛੱਡਣ ਜਾ ਰਿਹਾ ਸੀ ਤਾਂ ਮੈਨੂੰ ਕਹਿੰਦਾ ਜੀ ਮੈਂ ਪਹਿਲਾਂ ਨਹੀਂ ਪਾਈ ਸੀ, ਮੈਂ ਐਤਕੀ ਵੋਟ kejriwal ਨੂੰ ਪਾਊਂ। ਮੈਂ ਕਿਹਾ ਕੀ ਗੱਲ? ਕਹਿੰਦਾ ਮੇਰਾ ਪੰਜ ਲੱਖ ਰੁਪਈਆ ਬਚ ਗਿਆ ਜੀ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਲੱਖ ਰੁਪਈਆ ਸਾਲ ਦਾ ਮੇਰਾ ਬਚਾਅ ਹੋਣ ਲੱਗ ਗਿਆ। ਮੈਂ ਕਾਹਦਾ ਕਾਹਦਾ? ਕਹਿੰਦਾ ਪਹਿਲਾਂ ਮੇਰਾ ਬਿਜਲੀ ਦਾ ਬਿੱਲ ਪੱਚੀ ਸੌ ਤੋਂ ਤਿੰਨ ਹਜ਼ਾਰ ਤੋਂ ਘੱਟ ਕਦੇ ਨਹੀਂ ਆਇਆ ਸੀ, ਹੁਣ ਪੰਜ ਸੌ ਤੋਂ ਛੇ ਸੌ ਤੋਂ ਵੱਧ ਕਦੇ ਨਹੀਂ ਆਇਆ। ਪੱਚੀ ਸੌ ਰੁਪਏ ਮਹੀਨਾ ਮੇਰਾ ਉਹ ਬਚ ਗਿਆ, ਸਾਲ ਦਾ ਹੋ ਗਿਆ ਪੱਚੀ ਤੀਹ ਹਜ਼ਾਰ। ਫਿਰ ਕਹਿੰਦਾ ਮੇਰਾ ਬੱਚਾ ਜਿਹੜਾ ਉਹ ਪ੍ਰਾਈਵੇਟ 'ਚ ਪੜ੍ਹਦਾ ਸੀ, ਹੁਣ ਸਰਕਾਰੀ ਇੰਨਾ ਵਧੀਆ ਹੋ ਗਿਆ, ਮੈਂ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਤਾ, ਪੱਚੀ ਤੋਂ ਤੀਹ ਹਜ਼ਾਰ ਰੁਪਏ ਮੇਰਾ ਫੀਸ ਦਾ ਬਚਣ ਲੱਗ ਗਿਆ। ਫਿਰ ਮੇਰੀ ਫੈਮਿਲੀ ਦੇ ਇਲਾਜ ਵਾਸਤੇ ਲਗਭਗ ਪੱਚੀ ਤੋਂ ਤੀਹ ਹਜ਼ਾਰ ਸਾਲ ਦਾ ਛੋਟੀਆਂ ਮੋਟੀਆਂ ਬਿਮਾਰੀਆਂ ਤੇ ਲੱਗ ਜਾਂਦਾ ਸੀ। ਹੁਣ ਮੁਹੱਲਾ ਕਲੀਨਿਕ ਖੁੱਲ ਗਏ ਤੇ ਦਿੱਲੀ 'ਚ ਇਲਾਜ ਫ੍ਰੀ ਹੈ। ਕਹਿੰਦਾ ਪੱਚੀ ਤੋਂ ਤੀਹ ਹਜ਼ਾਰ ਮੇਰਾ ਉਹ ਬਚ ਗਿਆ। ਬਾਕੀ ਕਹਿੰਦਾ ਮੇਰਾ ਪਾਣੀ ਦਾ ਬਿੱਲ ਆਉਂਦਾ ਸੀ, ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਹੈ, ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਲੀਟਰ ਫ੍ਰੀ ਹੈ ਹੁਣ kejriwal ਦੀ ਸਰਕਾਰ ਨੇ ਕੀਤਾ। ਕਹਿੰਦਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਮੇਰਾ ਉਹ ਬਚ ਗਿਆ, ਇੱਕ ਲੱਖ ਰੁਪਇਆ ਇੱਕ ਸਾਲ ਦਾ, ਪੰਜ ਲੱਖ ਰੁਪਇਆ ਪੰਜ ਸਾਲ ਦਾ ਬਚ ਗਿਆ। ਵਿਧਵਾ ਪੈਨਸ਼ਨ ਪੱਚੀ ਸੌ ਰੁਪਇਆ ਮਿਲਦੀ ਹੈ।
ਠੀਕ ਹੈ ਜੀ। ਹੁਣ ਤੁਸੀਂ ਫੈਸਲਾ ਕਰਨਾ ਹੈ, ਆਪਦੀਆਂ ਪੰਜ ਵੋਟਾਂ ਪੰਜ ਹਜ਼ਾਰ ਚ ਵੇਚਣੀਆਂ ਨੇ ਜਾਂ ਫਿਰ ਪੰਜ ਸਾਲ ਚ ਪੰਜ ਲੱਖ ਦਾ ਫਾਇਦਾ ਕਰਨਾ, ਚਾਰ ਲੱਖ ਪਚਾਨਵੇਂ ਹਜ਼ਾਰ ਦਾ ਘਾਟਾ ਖਾਣਾ ਹੈ ਜਾਂ ਪੰਜ ਹਜ਼ਾਰ ਨਕਦ ਲੈਣਾ। ਇਹ ਇਹ ਫੈਸਲਾ ਤੁਹਾਡਾ। ਖੇਤੀ ਦੀ ਗੱਲ ਕਰ ਲਈ, ਸਵਾਮੀਨਾਥਨ ਦੀਆਂ ਰਿਪੋਰਟਾਂ ਕਹਿੰਦੀਆਂ ਨੇ, ਆਪਾਂ ਤੁਸੀਂ ਪੜ੍ਹਦੇ ਹੋਵੋਗੇ ਅਖਬਾਰਾਂ 'ਚ, ਮੈਂ ਸਰਲ ਤਰੀਕੇ ਨਾਲ ਸਮਝਾ ਦਿੰਦਾ। ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ ਵੀ ਜੇ ਸੌ ਰੁਪਇਆ ਲੱਗਿਆ ਕਿਸੇ ਫਸਲ ਨੂੰ ਮੰਡੀ ਤੱਕ ਪਹੁੰਚਾਉਣ ਤੱਕ, ਤਾਂ ਉਹਨੂੰ ਡੇਢ ਸੌ ਰੁਪਏ ਮਿਲਣਾ ਚਾਹੀਦਾ। ਜੇ ਦਸ ਹਜ਼ਾਰ ਰੁਪਏ ਲੱਗਿਆ ਕਿਸੇ ਫਸਲ ਨੂੰ ਪਕਾਉਣ 'ਚ, ਉਹਨੂੰ ਮੰਡੀ ਤੱਕ ਲੈ ਕੇ ਜਾਣ 'ਚ, ਤਾਂ ਪੰਦਰਾਂ ਹਜ਼ਾਰ ਰੁਪਏ ਲੈ ਕੇ ਆਵੇ ਜ਼ਿਮੀਂਦਾਰ ਮੰਡੀ 'ਚੋਂ। ਜੇ ਵੀਹ ਹਜ਼ਾਰ ਰੁਪਏ ਲੱਗਿਆ ਤਾਂ ਤੀਹ ਹਜ਼ਾਰ ਮਿਲਣਾ ਚਾਹੀਦਾ। ਦਿੱਲੀ ਦੀ ਸਰਕਾਰ ਨੇ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰਤੀਆਂ, ਹਾਲਾਂਕਿ ਸੂਬਾ ਸਰਕਾਰ ਇਹਨੂੰ ਕਰ ਨਹੀਂ ਸਕਦੀ, ਪਰ ਉਹਨਾਂ ਨੇ ਕਿਵੇਂ ਕਰਤੀਆਂ? ਉਹਨਾਂ ਨੇ ਤਰੀਕਾ ਕੱਢ ਲਿਆ। modi ਸਰਕਾਰ ਤਾਂ ਮੁੱਕਰ ਗਈ, ਉਹ ਤਾਂ ਸਵਾਮੀਨਾਥਨ ਰਿਪੋਰਟਾਂ ਤੋਂ ਮੁੱਕਰ ਗਈ, ਕਹਿੰਦੇ ਕਰ ਨਹੀਂ ਸਕਦੇ। ਦਿੱਲੀ ਦੇ ਵਿੱਚ ਤਰੀਕਾ ਕੀ ਕੱਢਿਆ ਕਿ ਫਰਜ਼ ਕਰ ਲਓ ਕਿਸੇ ਫਸਲ ਦਾ ਭਾਅ ਸਵਾਮੀਨਾਥਨ ਦੀਆਂ ਰਿਪੋਰਟਾਂ ਮੁਤਾਬਕ ਪੰਜ ਸੌ ਰੁਪਏ ਕੁਇੰਟਲ ਬਣਦਾ ਹੈ, ਪਰ ਜਿਹੜਾ ਐਮਐਸਪੀ, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਗਵਰਨਮੈਂਟ ਨੇ, ਸੈਂਟਰ ਨੇ ਤੈਅ ਕੀਤਾ, ਉਹ ਹੈਗਾ ਸਾਢੇ ਤਿੰਨ ਸੌ ਰੁਪਏ ਕੁਇੰਟਲ। ਡੇਢ ਸੌ ਰੁਪਏ ਕੁਇੰਟਲ ਦਾ ਫਰਕ ਪੈ ਗਿਆ। ਉਹ ਡੇਢ ਸੌ ਰੁਪਏ ਕੁਇੰਟਲ ਦਿੱਲੀ ਦੀ ਸਰਕਾਰ ਕਿਸਾਨ ਨੂੰ ਬੋਨਸ ਦੇ ਦੂਗੀ। ਪੰਜ ਸੌ ਰੁਪਏ ਕੁਇੰਟਲ ਸਵਾਮੀਨਾਥਨ ਦੇ ਜਮਾ ਬਰਾਬਰ ਦਾ ਭਾਅ ਦਿੱਲੀ 'ਚ ਮਿਲੂਗਾ। ਹੈਰਾਨ ਹੋ ਜਾਓਗੇ, ਦਿੱਲੀ 'ਚ ਐਤਕੀ ਕਣਕ ਸਤਾਈ ਸੌ ਰੁਪਏ ਕੁਇੰਟਲ ਵਿਕੂਗੀ, ਆਪਾਂ ਉੱਨੀ ਸੌ ਦੇ ਵੇਚ ਕੇ ਆਵਾਂਗੇ। ਮੈਂ ਸੀਐਮ ਸਾਹਿਬ ਨੂੰ ਪਰਸੋਂ ਪੁੱਛਿਆ ਸੀ, ਮੈਂ ਕਿਹਾ ਸਾਨੂੰ ਜਿਹੜੇ ਹਰਿਆਣੇ ਦੇ ਨਾਲ ਲੱਗਦਾ punjab ਆ, ਉਹ ਪੁੱਛਦੇ ਨੇ ਐਮਐਲਏ ਸਾਹਿਬ ਕਿ ਅਸੀਂ ਟਰੱਕ ਭਰ ਕੇ ਦਿੱਲੀ ਲੈ ਜਾਵਾਂਗੇ ਕਣਕ ਦਾ, ਸਾਡੀ ਅਸੀਂ ਦਿੱਲੀ ਵੇਚ ਆਈਏ। ਉਹ ਕਹਿੰਦੇ ਵੀ ਜਦੋਂ ਵਿਕੂਗੀ ਤਾਂ ਉਦੋਂ ਬਾਅਦ ਫਰਦ ਦੇਖੀ ਜਾਊਗੀ ਬੋਨਸ ਵਾਸਤੇ, ਵੀ ਉਹ ਦਿੱਲੀ ਦੀ ਜ਼ਮੀਨ ਦੀ ਫਰਦ ਹੈ ਤਾਂ ਉਹ ਨਹੀਂ ਹੋ ਸਕਦਾ। ਅੱਠ ਸੌ ਰੁਪਇਆ ਕੁਇੰਟਲ ਦਿੱਲੀ ਦੀ ਸਰਕਾਰ ਬੋਨਸ ਦੇ ਰਹੀ ਹੈ। ਅੱਸੀ ਹਜ਼ਾਰ ਏਕੜ ਜ਼ਮੀਨ ਹੈ ਦਿੱਲੀ ਦੀ ਸਰਕਾਰ ਦੇ ਅੰਦਰ ਜਿੱਥੇ ਖੇਤੀ ਹੁੰਦੀ ਹੈ। ਕਿਤੇ ਵਿਰੋਧੀ ਪਾਰਟੀਆਂ ਨੇ ਕਹਿਣ ਲੱਗੇ ਦਿੱਲੀ ਦਾ ਸ਼ਹਿਰ ਹੀ ਹੈ ਇਕੱਲਾ। ਅੱਸੀ ਹਜ਼ਾਰ ਏਕੜ। ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ। ਆਹੀ school ਚਮਕਣ ਲੱਗ ਗਿਆ ਨਾ, ਆਹੀ school ਜਿਹੜਾ ਸੰਘੇੜੇ ਦਾ school ਹੈ, ਸ਼ੇਰਪੁਰ ਦਾ school ਹੈ, ਠੀਕਰੀ ਵਾਲੇ ਦਾ school ਹੈ, ਜਿੰਨੀ ਵੀ ਮੈਨੂੰ ਗ੍ਰਾਂਟ ਮੰਗਣ ਵਾਸਤੇ ਮੇਰੇ ਕੋਲੇ ਆਏ ਮੰਗ ਪੱਤਰ ਸਕੂਲਾਂ ਵਾਲੇ, ਮੈਂ ਸਭ ਤੋਂ ਪਹਿਲਾਂ ਪੈ ਪੂਰੇ ਕੀਤੇ। ਸੋ ਬੱਚਿਆਂ ਨੂੰ ਮੈਂ ਪੇਪਰਾਂ ਵਾਸਤੇ ਗੁੱਡ ਲੱਕ ਵੀ ਕਹੂੰਗਾ, ਔਰ ਮੈਨੂੰ ਉਮੀਦ ਹੈ ਕਿ ਇਸ school ਦੇ ਬੱਚੇ ਜਿਹੜੇ ਨੇ ਉਹ ਪੜ੍ਹ ਕੇ ਭਵਿੱਖ ਦੇ ਵਿੱਚ ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ, ਆਪਣੇ punjab ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਗੇ। ਸਾਡੀ ਜਿੱਥੇ ਡਿਊਟੀ ਲਾਉਂਗੇ ਅਸੀਂ ਖੜੇ ਹਾਂ, ਕਦੇ ਨਹੀਂ ਭੱਜੇ। ਤੁਹਾਡਾ ਪਿੰਡ ਤਾਂ ਖਾਸ ਤੌਰ ਤੇ ਜਦੋਂ ਵੀ ਤੁਸੀਂ ਬੁਲਾਇਆ ਅਸੀਂ ਹਾਜ਼ਰ ਹੋਏ ਹਾਂ, ਔਰ ਜਦੋਂ ਵੀ ਅਸੀਂ ਆਏ ਹਾਂ ਤੁਹਾਡੇ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਆਈ। ਦੁੱਗਣਾ ਤਿੱਗਣਾ ਕਰਕੇ ਤੁਸੀਂ ਪਿਆਰ ਮੈਨੂੰ ਦਿੱਤਾ। ਇੱਕ ਮੰਗ ਪੱਤਰ ਵੀ ਸੀ ਦਿਖਾਊਂਗਾ ਪਿੰਡ ਵੱਲੋਂ।
ਅੱਛਾ ਜੀ, ਮੋਬਾਈਲ ਵਾਟਰ ਟੈਂਕਰ ਠੀਕ ਹੈ, ਪਾਰਕ ਤੇ ਪਿੰਡ ਦੀ ਸੋਲਰ ਲਾਈਟਾਂ, ਕਮਰੇ ਦੀ ਉਸਾਰੀ, ਲਾਇਬ੍ਰੇਰੀ ਲਈ ਬੈਠਣ ਵਾਲੇ ਬੈਂਚ ਜਿਹੜੇ ਵਿਹਲਿਆਂ ਨੂੰ ਮਿਲਦੇ ਹਨ, ਸਰਕਾਰੀ ਪ੍ਰਾਇਮਰੀ school ਵਾਟਰ ਕੂਲਰ ਤਿਆਰ, ਠੀਕ ਹੈ। ਦੇਖੋ, ਨਰੇਗਾ ਦੇ ਬਾਰੇ ਤੇ ਇਹਦੇ ਵਿੱਚ ਇਹ ਹੈ ਕਿ ਕੱਲ੍ਹ ਨੂੰ ਕੋਡ ਲੱਗ ਜਾਣਾ, ਕੱਲ੍ਹ ਨੂੰ ਇਲੈਕਸ਼ਨ ਡਿਕਲੇਅਰ ਹੋ ਜਾਊਗੀ ਤੇ ਕੋਡ ਤੋਂ ਬਾਅਦ ਹੀ ਪੈਸੇ ਜਿਹੜੇ ਨੇ ਉਹ ਆਉਣਗੇ, ਪਰ ਮੈਂ ਪਾ ਦੂੰਗਾ। ਬੈਂਚ ਕਿੰਨੇ ਚਾਹੀਦੇ? ਗ੍ਰਾਮ ਪੰਚਾਇਤ ਝਲੂਰ ਨੂੰ ਇੱਕ ਲੱਖ ਰੁਪਈਆ ਦਰਬਾਰੀ ਪੱਤੀ ਚ ਪਬਲਿਕ ਸ਼ੈੱਡ ਵਾਸਤੇ ਮੇਰੇ ਵੱਲੋਂ ਚਲਾ ਗਿਆ। ਆ ਗਿਆ, ਹੁਣ ਆ ਗਿਆ, ਕੰਮ ਸ਼ੁਰੂ ਕਰ ਲਓ। ਨਹੀਂ ਕੱਲ੍ਹ ਤੋਂ ਬਾਅਦ ਫਿਰ ਕੰਮ ਕੱਢ ਨਹੀਂ ਸਕਦੇ ਪੈਸੇ। ਭਾਵੇਂ ਇੱਕ ਇੱਟ ਲਾ ਲਓ ਉੱਥੇ, ਭਾਵੇਂ ਇੱਕ ਇੱਟ ਲਾ ਲਓ, ਕੰਮ ਅੱਜ ਚੱਲ ਪਿਆ ਨਾ ਤਾਂ ਫਿਰ ਉਹਦਾ ਚੋਣ ਜਾਬਤੇ ਦਾ ਅਸਰ ਨਹੀਂ ਹੋਣਾ। ਨਹੀਂ ਤਾਂ ਤੁਸੀਂ ਪੈਸੇ ਨਹੀਂ ਕੱਢ ਸਕਦੇ ਕੱਲ੍ਹ ਸ਼ਾਮ ਤੋਂ ਬਾਅਦ। ਕੱਲ੍ਹ ਸ਼ਾਮ ਨੂੰ ਚਾਰ ਵਜੇ ਕੋਡ ਲੱਗ ਰਿਹਾ ਸੰਭਾਵਨਾ। ਸੋ ਜੇ ਪੈਸੇ ਆ ਗਏ ਤਾਂ ਅੱਜ ਹੀ ਕੰਮ ਸ਼ੁਰੂ ਕਰ ਲਓ, ਫਿਰ ਕੋਈ ਪ੍ਰੋਬਲਮ ਨਹੀਂ। ਦੋ ਹਜ਼ਾਰ ਇੱਟ ਖਰੀਦ ਲਓ, ਹਜ਼ਾਰ ਇੱਟ ਖਰੀਦ ਲਓ, ਜਾਂ ਜੋ ਵੀ ਕੰਮ ਕਰਨਾ ਉਹਦਾ ਜੋ ਮਟੀਰੀਅਲ ਚਾਹੀਦਾ ਉਹ ਖਰੀਦ ਲਓ, ਨਹੀਂ ਫਿਰ ਤੁਸੀਂ ਬਣਾ ਸਕਦੇ ਹੋ ਉਹਨੂੰ, ਨਹੀਂ ਤਾਂ ਉਹ ਚੋਣ ਜਾਬਤੇ 'ਚ ਫਿਰ ਉਨੀ ਦੇਰ ਤੁਸੀਂ ਕੱਢ ਨਹੀਂ ਸਕਦੇ। ਇਹ ਪੈਸੇ ਆ ਗਏ, ਆ ਮੈਨੂੰ ਫੜਾ ਦਿਓ। ਮੈਂ ਉਹੀ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹਾਂ। ਆਰ ਓ ਤੇ ਵਾਟਰ ਕੂਲਰ ਵੀ ਲੱਗ ਜਾਊਗਾ school 'ਚ, ਇਹਦਾ ਇਹਦੇ ਤੇ ਚੋਣ ਜਾਬਤੇ ਦਾ ਅਸਰ ਨਹੀਂ ਹੋਣਾ। ਤੇ ਬੈਂਚ ਕਿੰਨੇ ਚਾਹੀਦੇ ਆ? ਆਰ ਸੀ ਸੀ ਬੈਂਚ ਪਾ ਦਿਆਂਗੇ ਜੀ। ਤੇ ਲਾਇਬ੍ਰੇਰੀ ਵਾਸਤੇ ਜਗ੍ਹਾ ਹੈਗੀ ਹੈ, ਉਹ ਵੀ ਉਹ ਵੀ ਹੋ ਜੂਗੀ। ਤੇ ਮੈਂ ਤੁਹਾਨੂੰ ਦੱਸ ਦੂੰਗਾ ਸਾਰਾ ਕਦੋਂ ਪੈਸੇ ਆਉਣਗੇ ਤੇ ਤੁਸੀਂ ਉਹਨੂੰ ਉਸ ਹਿਸਾਬ ਨਾਲ ਯੂਜ਼ ਕਰ ਲਿਓ। ਤੇ ਪਾਰਕ ਆਪਾਂ ਸੋਲਰ ਦੀ ਬਜਾਏ ਸਾਨੂੰ ਸਾਡੇ ਕੋਲੇ ਦੂਜੇ ਲਾਈਟਾਂ ਨੇ ਐਲ ਈ ਡੀ, ਕਨੈਕਸ਼ਨ ਹੋਊਗਾ ਤੁਹਾਡੇ ਕੋਲੇ? ਕਨੈਕਸ਼ਨ ਹੈਗਾ, ਫਿਰ ਐਲ ਈ ਡੀ ਲਾਈਟਾਂ ਦੇ, ਠੀਕ ਹੈ ਨਾ? ਸੋ ਜੇ ਏਕਾ ਰੱਖੋਗੇ ਤਾਂ ਪਿੰਡ ਤਰੱਕੀਆਂ ਕਰਨਗੇ। ਚੰਨਣਵਾਲ ਪਿੰਡ ਤੁਹਾਡੇ ਨਾਲ ਹੈ, ਬਹੁਤ ਵਧੀਆ ਪਿੰਡ ਦੀ ਜਿਹੜੀ ਯੂਥ ਕਮੇਟੀ ਹੈ ਉਹਨਾਂ ਨੇ ਪੰਚਾਇਤ ਨਾਲ ਮਿਲ ਕੇ ਬੜਾ ਸ਼ਾਨਦਾਰ ਕੰਮ ਕੀਤੇ ਨੇ। ਸੋ ਮੈਂ ਤੁਹਾਡੇ ਨਾਲ ਆ, ਜਿੱਥੇ ਬੁਲਾਉਂਗੇ। ਸਤਿਕਾਰਯੋਗ ਬਜ਼ੁਰਗ ਬੈਠੇ ਨੇ, ਮੇਰੇ ਨਾਲੋਂ ਤਜਰਬੇਕਾਰ ਬੈਠੇ ਨੇ। ਸੋ ਜਿੰਨੇ ਵੀ ਕੰਮਾਂ ਵਾਸਤੇ ਸਾਨੂੰ ਆ ਜਿਹੜਾ ਲਿਸਟ ਹੈ ਜਿਹੜੀ ਸਾਡੀ ਐਮਪੀ ਦੀ, ਉਹ 'ਚ ਰਾਮਬਾਗ 'ਚ ਬਰਨਾਲੇ 'ਚ ਇੱਕ ਲੱਖ ਰੁਪਇਆ ਪਬਲਿਕ ਸ਼ੈੱਡ ਵਾਸਤੇ ਪਾਇਆ ਹੋਇਆ ਹੈ। ਕੋਠੇ ਕਾਲਗੜ੍ਹ ਵਾਸਤੇ ਬੱਸ ਸਟੈਂਡ ਵਾਸਤੇ ਸੱਠ ਹਜ਼ਾਰ ਪਾਇਆ ਹੈ। ਭੈਣੀ ਮਹਾਰਾਜ 'ਚ ਪੁਲ ਦੀ ਉਸਾਰੀ ਵਾਸਤੇ ਤਿੰਨ ਲੱਖ ਹੈ। ਸੋ ਸਮਰਸੀਬਲ ਨਗਰ ਕੌਂਸਲ ਬਰਨਾਲਾ ਉਹਨਾਂ ਵਾਸਤੇ, ਸੋ ਜਿੱਥੇ ਵੀ ਮੈਨੂੰ ਕਹੋਗੇ ਮੈਂ ਪੈਸੇ ਦੇਵਾਂਗਾ। ਤੁਹਾਡੇ ਐਮਐਲਏ ਸਾਹਿਬ ਨੇ ਇੱਕ ਹੋਰ ਕੀਤਾ ਹੈ, ਬਰਨਾਲੇ ਕੌਂਸਲ ਦੇ ਅੰਡਰ ਜਿਹੜੇ ਪਿੰਡ ਸੰਘੇੜਾ ਵਿੱਚ ਆ ਜਾਂਦਾ ਹੈ ਕਮੇਟੀ ਦੇ ਅੰਡਰ, ਸੀਵਰੇਜ ਤੇ ਪਾਣੀ ਦੇ ਦਸ ਦਸ ਹਜ਼ਾਰ ਦੇ ਬਿੱਲ ਭੇਜਤੇ ਸੀ। ਇਹਨਾਂ ਨੇ ਵਿਧਾਨ ਸਭਾ 'ਚ ਮੁੱਦਾ ਉਠਾ ਕੇ ਮੰਤਰੀ ਨਾਲ ਕਰਕੇ ਗੱਲ ਨਵਜੋਤ ਸਿੰਘ sidhu ਨਾਲ ਲਿਖਤੀ ਰੂਪ 'ਚ ਲੈ ਲਿਆ ਕਿ ਸਾਡੇ ਵੱਲੋਂ ਤਾਂ ਸਰਕਾਰ ਵੱਲੋਂ ਲਾਏ ਨਹੀਂ ਹੋਏ, ਕਮੇਟੀ ਲਾਈ ਬੈਠੀ ਆਪਦੇ ਆਪ ਹੀ।
ਕਮੇਟੀ ਵਾਪਸ ਲੈ ਸਕਦੀ ਹੈ। ਤਾਂ ਇਹਨਾਂ ਨੇ ਕਿਹਾ ਛੇ ਤਰੀਕ ਤੋਂ ਪਹਿਲਾਂ ਪਹਿਲਾਂ ਵਾਪਸ ਲੈ ਲਓ ਇਹ ਬਿੱਲ ਜਿਹੜਾ ਲਾਇਆ ਹੋਇਆ ਤੁਸੀਂ, ਨਹੀਂ ਤਾਂ ਫਿਰ ਕਮੇਟੀ ਦੇ ਬਿਲਡਿੰਗ ਨੂੰ ਜਿੰਦਾ ਲਾਵਾਂਗੇ। ਉਹਨਾਂ ਨੇ ਪ੍ਰੈਸ਼ਰ ਜਦੋਂ ਦੇਖਿਆ ਵੀ ਹਾਂ ਲੋਕ ਵਿਰੁੱਧ ਹੋ ਜਾਣਗੇ, ਛੇ ਤਰੀਕ ਤੋਂ ਇੱਕ ਦਿਨ ਪਹਿਲਾਂ ਪੰਜ ਤਰੀਕ ਨੂੰ ਸਾਰੇ ਬਿੱਲ ਮਾਫ ਕਰਤੇ ਤੇ ਉਹ ਤੋਂ ਬਾਅਦ ਇਹਨਾਂ ਨੂੰ ਧਨੌਲੇ, ਹੰਡਿਆਏ, ਮੌੜ ਮੰਡੀ, ਭਵਾਨੀਗੜ੍ਹ ਤੇ ਹੋਰ ਜਿੱਥੇ ਵੀ ਕਮੇਟੀ ਦਾ ਇਹ ਸੀਵਰੇਜ ਦਾ ਤੇ ਬਿੱਲ ਆਇਆ ਹੋਇਆ, ਉੱਥੋਂ ਫੋਨ ਆਉਣ ਲੱਗ ਗਏ ਕਿ ਕਿਵੇਂ ਕਰਦੇ ਹੁੰਦੇ ਹੋ ਜੀ, ਸਾਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਜਿਹੜੇ ਟੈਕਸ ਲੱਗਦੇ ਨੇ। ਸੋ ਵੀਰੋ, ਸਾਡਾ ਇੱਕੋ ਹੀ ਮਕਸਦ ਹੈ ਕਿ ਤਰੱਕੀ ਹੋਵੇ, ਸੱਚੀ ਨੀਅਤ ਨਾਲ ਪੈਸਾ ਲੱਗਿਆ, ਸੱਚੀ ਨੀਅਤ ਨਾਲ ਲੱਗ ਜੇ। ਪੰਜ ਲੱਖ ਆਹ ਬਿਲਡਿੰਗ ਤੇ ਲੱਗਿਆ, ਦਸ ਵਾਰ ਤਾਂ ਲੱਗਦਾ। ਅਸੀਂ ਕੀ ਕਰਦੇ ਹਾਂ? ਲੇਬਰ ਨਰੇਗਾ ਚੋਂ ਦਵਾ ਦਿੰਦੇ ਹਾਂ, ਨਾਲ ਤਾਂ ਮਜ਼ਦੂਰਾਂ ਨੂੰ ਕੰਮ ਮਿਲਦਾ ਹੈ। ਨਹੀਂ ਤਾਂ ਨਰੇਗਾ ਤੁਹਾਨੂੰ ਪਤਾ ਕੀ ਕਰਦੇ ਆ, ਇੱਧਰਲੀ ਭੜੀਂ ਚੱਕ ਕੇ ਉੱਧਰ ਕਰ ਦਿੰਦੇ ਆ, ਅਗਲੀ ਵਾਰ ਉਹੀ ਭੜੀਂ ਚੱਕ ਕੇ ਇੱਧਰ ਕਰ ਦਿੰਦੇ ਆ। ਕੋਈ ਕੰਮ ਤਾਂ ਲੈ ਲੈਂਦਾ। ਅਸੀਂ ਚਾਹੁੰਦੇ ਹਾਂ ਸਕੂਲਾਂ 'ਚ, ਬਿਲਡਿੰਗਾਂ 'ਚ ਨਾਲ ਤਾਂ ਪੈਸਾ ਬਚਦਾ ਹੈ, ਸਾਰਾ ਪੈਸਾ ਮਟੀਰੀਅਲ ਤੇ ਲੱਗਦਾ ਹੈ। ਜੇ ਦੋ ਕਮਰਿਆਂ ਨੂੰ ਦਿੱਤਾ ਪੈਸਾ ਲੇਬਰ ਨਰੇਗਾ 'ਚ ਹੋ ਜੇ ਤਾਂ ਤਿੰਨ ਕਮਰੇ ਪੈ ਜਾਂਦੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਵਿੱਦਿਆ ਦਾ ਮੰਦਿਰ ਹੈ, ਮੈਂ ਇੱਥੇ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਨਹੀਂ ਕਰਨੀ, ਉਹਦੇ ਵਾਸਤੇ ਕਦੇ ਬਾਹਰ ਆਪਾਂ ਮੰਚ ਲਾਵਾਂਗੇ। ਇੱਥੇ ਮੈਂ ਇਹ ਸਾਂਝੀ ਜਗ੍ਹਾ ਹੈ, ਇੱਥੇ ਮੈਂ ਰਾਜਨੀਤਿਕ ਮੰਚ ਨਹੀਂ ਬਣਾਉਣਾ ਚਾਹੁੰਦਾ। ਮੇਰੀਆਂ ਇੰਨੀਆਂ ਕੁ ਬੇਨਤੀਆਂ ਅੱਜ ਵਾਸਤੇ ਕਬੂਲ ਕਰ ਲਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਪਿਆਰ ਸਤਿਕਾਰ ਲਈ ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।